ਸਲਫਿੰਦਾ ਬਣੀ ਆ ਨਿੰਦ ਕੜਦਾਂ ਤੇ ਮੁੰਡੇ ਸਲਫਿੰਦਾ ਬਣੀ

ತೇಜು ತೇಜುಗುಮಾ ಫಾರ್ಮ್ ಎಕ್ವಿಪ್ಮೆಂಟ್ ಬಿಸ್ನೆಸ್ ಮಾಡಿ ವರ್ಷಕ್ಕೆ ಇಪ್ಪತ್ತೈದು ಲಕ್ಷ ಗಳಿಸ್ತಿದ್ದಾರೆ ನೀವು ಕೂಡ ಅವರಿಂದ ಕಲಿಬೇಕಾ ಅವ್ರ ಜೊತೆ ವಿಡಿಯೋ ಕಾಲ್ನಲ್ಲಿ ಮಾತಾಡ್ಬೇಕಾ ಈಗ್ಲೇ ಫ್ರೀಡಮ್ ಆ್ಯಪ್ ಡೌನ್ಲೋಡ್ ಮಾಡಿ ਜਿਹਨਾਂ ਨੂੰ ਜਨਨ ਨੇ ਨੋਟ ਕਰਾ ਲਾ ਅੱਜ ਤੇ ਲੰਘੋ ਬੁੱਕ ਸਲਫਿੰਦਾ ਬਣੀ ਆਨੇ ਲਿੰਦ ਕੜਨਾਂ ਤੇ ਮੁੰਡੇ ਸਲਫਿੰਦਾ ਬਣੀ ਸੈਟਅਪ ਕਰ ਲੈ ਮਾੜੀ ਆ ਕਿੰਨਾ ਕਾਫੀ ਸਲਫਿੰਦਾ ਬਣੀ ਪਿੱਛੇ ਲਗਿਤਾ ਇਧਰ ਬਰਦਸ